ਸੋ ਧੁੰਦ ਕਾਰਨ ਫਿਲੌਰ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ, ਜਿੱਥੇ ਕਿ ਟੂਰਿਸਟ ਬੱਸ ਦੇ ਨਾਲ ਟਰੱਕ ਟਿੱਪਰ ਦੀ ਟੱਕਰ ਹੋਈ ਹੈ। ਸਵਾਰੀਆਂ ਅਤੇ ਡਰਾਈਵਰ ਹੋਈਆਂ ਨੇ ਜ਼ਖਮੀ। ਬੱਸ ਤੇ ਟਰੱਕ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ। ਸੋ jalandhar ਦੇ ਫਿਲੌਰ ਦੇ ਵਿੱਚ ਭਾਰੀ accident ਹੋਇਆ, ਜਿੱਥੇ ਕਿ ਬੱਸ ਦੀ ਟਰਾਲੇ ਦੇ ਨਾਲ ਟਰੱਕ ਦੇ ਨਾਲ ਟੱਕਰ ਹੋਈ ਹੈ ਤੇ ਬੱਸ ਅਤੇ ਟਰੱਕ ਹੈ ਜਿਹੜਾ ਕਿ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਦੱਸ ਦਈਏ ਕਿ ਧੁੰਦ ਦੀ ਚਾਦਰ ਹੈ ਜਿਹੜੀ ਕਿ ਚਾਰੇ ਪਾਸੇ ਦੇਖੀ ਜਾ ਸਕਦੀ ਹੈ ਪੰਜਾਬ ਦੇ ਵਿੱਚ, ਤੋਂ ਉੱਥੇ ਹੀ ਧੁੰਦ ਦੇ ਕਰਕੇ ਇਹ ਸਵੇਰੇ ਇਹ ਹਾਦਸਾ ਵਾਪਰਿਆ। ਟੂਰਿਸਟ ਬੱਸ ਹੈ ਜਿਹੜੀ ਕਿ ਉਹ ਟਰੱਕ ਦੇ ਨਾਲ ਟਕਰਾਈ ਤੇ ਇਹ ਇਸ ਦੇ ਵਿੱਚ ਬੱਸ ਚਾਲਕ ਅਤੇ ਜਿਹੜੇ ਸਵਾਰੀਆਂ ਸਨ ਉਹ ਵੀ ਜ਼ਖਮੀ ਹੋਈਆਂ ਨੇ। ਸੋ ਸਵਾਰੀਆਂ ਤੇ ਡਰਾਈਵਰ ਜ਼ਖਮੀ ਹੋਏ ਨੇ।
ਮਾਮਲਾ ਜੀ, ਮੈਂ ਬਿਨਾਂ ਢਾਬਾ ਆ, ਨਾਮਧਾਰੀ ਢਾਬਾ, ਤੇ ਉੱਥੇ ਯਾਨੀ ਕਿ ਡਰਾਈਵਰ ਜਿੱਦਾਂ ਰੋਕਦੇ ਆ, ਉਹਨਾਂ ਨੇ ਇਹ ਦੱਸਿਆ ਕਿ ਪਿੱਛੇ accident ਹੋਇਆ ਆ। ਸੋ ਜਦੋਂ ਮੈਂ ਇੱਥੇ ਆਇਆ, ਦੇਖਿਆ ਐਸਐਸਐਫ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਤੱਕ ਜਾਮ ਲੱਗਾ ਹੋਇਆ ਆ।
ਜਾਣੀ ਕਿ ਪੈਪਸੀ ਤੱਕ ਜਾਮ ਲੱਗ ਗਿਆ।
ਜਾਮ ਲੱਗਾ ਹੋਇਆ ਆ, ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆਇਆ ਕਿ ਗੱਡੀਆਂ ਧਿਆਨ ਨਾਲ ਚਲਾਓ ਕਿ ਧੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ accident ਹੋ ਗਿਆ ਆ।
ਕੁਝ ਪਤਾ ਲੱਗਾ ਬੰਦੇ ਕਿੱਦਾਂ ਇੱਥੇ ਜਿਹੜੇ ਮੌਕੇ ਤੇ?
ਅਜੇ ਤੱਕ ਤਾਂ ਬਚਾਅ ਆ, ਬਸ ਐਸਐਸਐਫ ਟੀਮ ਪਹੁੰਚੀ ਆ, ਜਸਵਿੰਦਰ ਜੀ ਪਹੁੰਚੇ ਆ, ਬਾਕੀ ਦੇਖਦੇ ਆ।
मेरा नाम राजेश है।
ते ये बस आपकी है?
हाँ, अपनी है।
कैसे हुआ ये accident?
कोहरा लगा हुआ था, ये ट्रक वाले ने मुंह काट दिया ऐसे।
कहाँ से आ रहे थे आप?
हम तो जम्मू से आ रहे थे।
जहाँ कहाँ रहे थे?
देहरादून।
अच्छा, इसमें सवारी वगैरह भी थी?
थी ना, पाँच सात सौ।
कितना नुकसान हुआ? जो सवारी थी उसका बचाव हो गया?
सबका बचाव।
सवारी कितनी थी इसमें?
पाँच सात दस सवारी।
पाँच सात सवारी थी। और जो तो, तो ट्रक वाला है उसका क्या हुआ? तो उसका बचाव हो गया?
उसका बच रहा है, वो भी बच गया।
क्या?